ਹੁਸ਼ਿਆਰਪੁਰ ਦੇ ਬਲਾਕ ਮੈਲਪੁਰ ਅਧੀਨ ਆਉਂਦੇ ਪਿੰਡ ਲੱਦੋਵਾਲ ਦੇ ਰਹਿਣ ਵਾਲੇ ਕਰੀਬ 3 ਦਰਜਨ ਘਰਾਂ 'ਚ ਪਾਣੀ ਨਾ ਆਉਣ ਕਾਰਨ ਲੋਕ ਮੁਸ਼ਕਲਾ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ ਪਾਣੀ ਦੀ ਜਦੋਂ ਜ਼ਾਇਦ ਲਈ ਜਾਂ ਤਾਂ ਲੋਕਾਂ ਨੂੰ ਪਿੰਡਾਂ ਦੇ ਘਰਾਂ 'ਚ ਰੁੱਖ ਕਰਨਾ ਪੈਂਦਾ ਜਾਂ ਫਿਰ ਪਿੰਡ ਦੇ ਬਾਹਰਵਾਸਥਿਤ ਸ਼ਹੀਦਾ ਗੁਰੂ ਘਰ 'ਚ ਗੁੱਸੇ ਵਿੱਚ ਆਏ ਪਿੰਡ ਵਾਸੀਆਂ ਨੇ ਸਰਕਾਰ ਨੂੰ ਖਰੀਆਂ-ਖਰੀਆਂ ਸੁਣਾਉਂਦਿਆਂ ਹੋਇਆਂ ਆਮ ਆਦਮੀ ਪਾਰਟੀ ਦੇ ਖਿਲਾਫ ਜਮ ਕੇ ਨਾਅਰੇਬਾਜ਼ੀ ਕੀਤੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਪਿੰਡ ਲੱਦੇਵਾਲ 'ਚ ਰਹੇ ਨੇ ਤੇ ਉਹਨਾਂ ਦੀ ਪੰਚਾਇਤ ਕੁਮਿਆਲਾ ਪਿੰਡ ਨਾਲ ਲੱ

ਕੀ ਕੀ ਕਰਦੇ ਆ ਕੀ ਕਰਦੇ ਆ ਸਰਕਾਰ ਮਰਦਾਬਾਦ ਜாவ ਸਰਕਾਰ ਮਰਦਾਬਾਦ ਜாவ ਸਰਕਾਰ ਮਰਦਾਬਾਦ ਜாவ ਸਰਕਾਰ ਮਰਦਾਬਾਦ ਕਿਹੜਾ ਪਿੰਡ ਹੈ ਜੀ ਇਹ ਇਹ ਲੱਧਿਆਲ ਚ ਹੈ ਜੀ ਅਸੀਂ ਠੀਕ ਹੈ ਜੀ ਲੱਧਿਆਲ ਮਾਲਪੁਰ ਤੇ ਲੱਗੇ ਠੀਕ ਹੈ ਜੀ ਇਹ ਤੁਹਾਨੂੰ ਕੀ ਦਿੱਕਤ ਆ ਰਹੀ ਹੈ ਜੀ ਇੱਥੇ ਦਿੱਕਤ ਸਾਨੂੰ ਆ ਰਹੀ ਹੈ ਜੀ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਪੀਣ ਵਾਲੇ ਪਾਣੀ ਦੀ ਜੀ ਪੀਣ ਵਾਲਾ ਪਾਣੀ ਇੱਥੇ ਕਿਸੇ ਨੂੰ ਅਵੇਲੇਬਲ ਨਹੀਂ ਹੈਗਾ ਜੀ ਨਾ ਹੀ ਇੱਥੇ ਕਿਸੇ ਸਰਕਾਰੀ ਕੋਈ ਪਾਣੀ ਮਿਲਦਾ ਜੀ ਇੱਥੇ ਘਰਾਂ ਦੇ ਵਿੱਚ ਬਹੁਤ ਲੋਕ ਸਾਰੇ ਲੋਕ ਜਿਹੜੇ ਪਾਣੀ ਵਾਲੇ ਟੈਂਕਰ ਤੁਸੀਂ ਦੇਖਿਆਈਏ ਜੀ ਹੁਣ ਪਾਣੀ ਵਾਲੇ ਟੈਂਕਰ ਪੀਣ ਵਾਲੇ ਪਾਣੀ ਦੇ ਟੈਂਕਰ ਮਗਾ ਕੇ ਉਹ ਪਾਣੀ ਆਪਾਂ ਯੂਜ਼ ਕਰ ਰਹੇ ਆ ਇੱਕਦੋ-ਦੋ ਟਿੱਕ ਆ ਰਹੀ ਹੈ ਕਾਫੀ ਲੰਬਾ ਟਾਈਮ ਹੋ ਗਿਆ ਜੀ ਤੇ ਇਸ ਵੰਦੀ ਤੁਸੀਂ ਦੱਸਿਆ ਨਹੀਂ ਸਰਕਾਰੀ ਨੁਮਾਇੰਦਿਆਂ ਨੂੰ ਅਧਿਕਾਰੀਆਂ ਨੂੰ ਦੱਸਿਆ ਜੀ ਅਸੀਂ ਲੈਟਰ ਲੈ ਕੇ ਬਹੁਤ ਵਾਰੀ ਗਏ ਆ ਜੀ ਪਰ ਸਾਨੂੰ ਕਿਸ ਨੇ ਹੱਥ ਪੱਲਾ ਨਹੀਂ ਦਿੱਤਾ ਜੀ ਕਿ ਕਿਸ ਤਰ੍ਹਾਂ ਘਰਾਂ ਦਾ ਗੁਜ਼ਾਰਾ ਕਰਦੇ ਹੋ ਫਿਰ ਪਾਣੀ ਤੋਂ ਬਿਨਾਂ ਤਾਂ ਬਸ ਥੋੜਾ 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 ਪਾਣੀ ਕਦੇ ਟੂਬਲਾਂ ਤੋਂ ਭਰ ਕੇ ਲੈ ਕੇ ਕਦੇ ਟੂਬਲਾਂ ਤੋਂ ਭਰ ਕੇ ਲੈ ਕੇ ਆਣੇ ਆ ਜੀ ਕਦੇ ਗੁਰਦੁਆਰਾ ਸਿੰਘਾ ਕੋਲ ਮਿਲਦਿਆਲ ਵਾਸੀ ਸੜੀ ਪੰਚਤ ਕਮੈਣੇ ਪਿੰਡਾਂ ਨਾਲ ਜੁੜੀ ਹੋਈ ਹੈ ਜੀ ਸਾਡੀ ਜਾਦੇਸਈ ਮਕਾਨਾਂ ਦਾ ਨਹੀਂ ਰਹਿائش ਕੀਤੀ ਹੋ ਕਾਫੀ ਲੰਮੇ ਟਾਈਮ ਤੋਂ ਸਰ ਸਾਨੂੰ ਪਾਣੀ ਦੀ ਬਹੁਤ ਪਰੇਸ਼ਾਨੀ ਹੈ ਜੀ ਸਾਨੂੰ ਹੋਰ ਸੌਲ ਤੋਂ ਸਾਨੂੰ ਕਾਡੀ ਵੱਡੀ ਲੋੜ ਨਹੀਂ ਹੈ ਸਾਨੂੰ ਮੇਨ ਜਿਹੜਾ ਹੈਗਾ ਪੀਣ ਵਾਲਾ ਪਾਣੀ ਸਾਨੂੰ ਮਈਆ ਕਰਾਇਆ ਜਾਂਦਾ ਅਸੀਂ ਇਸ ਸਬੰਧ ਵਿੱਚ ਅਸੀਂ ਸਰਕਾਰ ਤੱਕ ਪਹੁੰਚ ਕੀਤੀ ਸੀਗੀ ਸਰਕਾਰੀ ਨੁਮਾਇੰਦਿਆਂ ਤੱਕ ਅਸੀਂ ਆਪਣੇ ਲੈਵਲ ਤੇ ਗਏ ਸੀਗੇ ਪੰਚਾਇਤ ਨੂੰ ਵੀ ਇਹ ਦੋਨਾਂ ਪਿੰਡਾਂ ਦੀ ਪੰਚਾਇਤ ਨੂੰ ਅਸੀਂ ਤਲਾਹ ਕੀਤੀ ਸੀਗੀ ਸਾਡਾ ਵਿਭਾਗ ਦੇ ਅਧ ਇਤੋਂ 6-1.5 ਸਾਲ ਪਹਿਲਾਂ ਕੰਮ ਸ਼ੁਰੂ ਹੋ ਗਿਆ ਸੀਗਾ ਜੀ ਪਾਣੀ ਦਾ ਪਤਾ ਨਹੀਂ ਕੁਝ ਸ਼ਰਾਰਤੀ ਅਨਸਰਾਂ ਨੇ ਕੰਮ ਵਿੱਚੇ ਬੰਦ ਕਰਵਾ ਦਿੱਤਾ ਜੀ ਇੱਥੇ ਅਸੀਂ ਜਗਤ ਦੇ ਵਿੱਚ ਸਾਡੇ ਕੋਲ ਲੇਬਰ ਬੈਠੀ ਰਹੀ ਜਨਵਰੀ ਮਹੀਨੇ ਤਕਰੀਬਨ 5-7 ਦਿਨ ਇੱਥੇ ਬੈਠ ਕੇ ਗਏ ਜੀ ਇਸ ਵਾਰ ਦੋਨਾਂ ਪਿੰਡਾਂ ਦੇ ਪੰਚਾਇਤਾਂ ਨੂੰ ਪਤਾ ਸਾਨੂੰ ਇਹ ਨਹੀਂ ਪਤਾ ਲੱਗਾ ਕੰਮ ਬੰਦ ਹੋਣ ਲੱਗੀ ਰੀਜ਼ਨ ਸੀਗਾ ਜੀ ਕਿ ਪਾਣੀ ਇੱਥੋਂ 400 ਮੀਟਰ ਦੀ ਦੂਰੀ ਤੇ ਹੈ ਜੀ ਕੀ ਲੱਗਦਾ ਤੁਹਾਨੂੰ ਕਾਰਨ ਕਿਉਂ ਨਹੀਂ ਦਿੱਤਾ ਜਾ ਰਿਹਾ ਕੋਈ ਜਾਣ ਬੁਝ ਕੇ ਤੁਹਾਨੂੰ ਟਾਰਗੇਟ ਕੀਤਾ ਜਾ ਰਿਹਾ ਜੀ ਕਮੇਲਾ ਪਿੰਡ ਦੀ ਪੰਚਾਇਤ ਦੇ ਫੰਡ ਅਵੇਲੇਬਲ ਕਰਾਣਾ ਉਹ ਕਹਿੰਦੇ ਸਾਡੇ ਕੋ ਫੰਡ ਹੈਗਾ ਸਭ ਕੁਝ ਸਾਡੇ ਕੋ ਅਵੇਲੇਬਲ ਹੈ ਜੀ ਉਸ ਤੋਂ ਬਾਅਦ ਜਿਹੜੀ ਇੱਧਰ ਦੂਜੀ ਪਿੰਡ ਦੀ ਪੰਚਾਇਤ ਸੀਗੀ ਉਹ ਵੀ ਸਾਡੇ ਨਾਲ ਐਗਰੀਆ ਜੀ ਮੈਂ ਕਹਾਂ ਮੈਂ ਕਹਿੰਦਾ ਸਾਡੇ ਕੋ ਪਾਣੀ ਹੈਗਾ ਸਾਡੇ ਕਹਿੰਦਾ 5000 ਲੀਟਰ ਦੀ ਸਾਡੀ ਕਪੈਸਿਟੀ ਨਾਲ ਜਿਹੜਾ ਕੋ ਟੈਂਕਰ ਹੈਗਾ ਜੀ ਜੋ ਟੈਂਕੀ ਬਣੀ ਹੋਈ ਆ ਸਾਡੇ ਕੋ ਕਹਿੰਦਾ ਪਾਣੀ ਹੈਗਾ ਅਸੀਂ ਦੇਣ ਵਾਸਤੇ ਤਿਆਰ ਵਾਂ ਪਰ ਪਤਾ ਨਹੀਂ ਕੀ ਗੱਲ ਹੋਈ ਆ ਕੰਮ ਸ਼ੁਰੂ ਹੋ ਕੇ ਬੰਦ ਹੋ ਗਿਆ ਸਾਨੂੰ ਅੱਜ ਤੱਕ ਇਸ ਗੱਲ ਦਾ ਪਤਾ ਨਹੀਂ ਲੱਗਿਆ ਪੂਰਾ ਇੱਕ ਸਾਲ ਹੋ ਗਿਆ ਇਸ ਗੱਲ ਨੂੰ ਜੀ ਅਧਿਕਾਰੀਆਂ ਨੂੰ ਮੁਲਾਕਾਤ ਕੀਤੀ ਕਦੀ ਅਧਿਕਾਰ ਅਸੀਂ ਫੇ ਡਿਪਟੀ ਸਪਮਾਨ ਜੋ ਡਿਪਟੀ ਸਪੀਕਰ ਸਾਹਿਬ ਕੋ ਗਏ ਸੀਗੇ ਜੀ ਉਨੇ ਮੈਂ ਕਿਹਾ ਮੈਨੂੰ ਚਿੱਠੀ ਲਿਖੀ ਸੀਗੀ ਤੇ ਉਹ ਚਿੱਠੀ ਮਾਰਕ ਕਰਕੇ ਅੱਗੇ ਹੋਈ ਪਤਾ ਨਹੀਂ ਕਿੱਥੇ ਰੁਕ ਗਈ ਕੀ ਕਾਰਨ ਹੋਇਆ ਅਜੇ ਤੱਕ ਉੱਥੇ ਕੋਈ ਕਾਰਵਾਈ ਨਹੀਂ ਹੋਈ ਜੀ ਅਸੀਂ ਡੀਸੀ ਸਾਹਿਬ ਤੱਕ ਵੀ ਪਹੁੰਚ ਕੀਤੀ ਆ ਉਨੇ ਵੀ ਕਿਹਾ ਸੀ ਕਿ ਮਹਿਕਮੇ ਤੱਕ ਚਿੱਟੀਆਂ ਆਈਆਂ ਇੱਥੇ ਅਸੀਂ ਆਪਣੇ ਲੈਵਲ ਤੇ ਸੀ ਫੇ ਵਾਟਰ ਸਪਲਾਈ ਦੇ ਦਫ਼ਤਰ ਗਏ ਸੀਗੇ ਉਨੇ ਵੀ پتہ ਨਹੀਂ ਕੀ ਚੱਕਰ ਸਾਨੂੰ ਖੁਦ ਨੂੰ ਸਮਝ ਨਹੀਂ ਲੱਗ ਰਿਹਾ ਵੀ ਕਾਹ ਤੇ ਨਹੀਂ ਸਾਨੂੰ ਪਾਣੀ ਮਿਲੇ ਅਸੀਂ ਕਿਦੋਂ ਬਾਰਵਾਂ ਵਕ ਰਹਿ ਰਹੇ ਆ ਕਿੰਨੇ ਸਮੇ ਤੋਂ ਤੁਹਾਡੀਆਂ ਬਣੀਆਂ ਹੋਈਆਂ ਬੋਟਾ ਕਮਿਆਲੇ ਪਿੰਡ ਨਾਲ ਜੁੜਿਆ ਜੀ ਲੱਦੇਵਾਲ ਹੈਗਾ ਜੀ ਇੱਥੋਂ ਉਹ ਪੰਚਾਇਤ ਐਗਰੀ ਆ ਤੁਹਾਡੇ ਨਾਲ ਦੋਨਾਂ ਪਿੰਡਾਂ ਦੀ ਪੰਚਾਇਤ ਐਗਰੀ ਆ ਜੀ ਜੋ ਵੀ ਸੜਕ ਆਗਰੇ ਪੱਤ ਕਾਗਜ਼ੀ ਕਾਰਵਾਈ ਐ ਸੀ ਪਹਿਲੇ ਹੀ ਤੁਹਾਡੇ ਸਾਥੀਆਂ ਦੇ ਦੇ ਚੁੱਕੇ ਪਿਛਲੇ ਕਿੰਨੇ ਸਮੇ ਤੋਂ ਇਹ ਸਮੱਸਿਆ ਜੀ ਜੀ ਸਰ ਜੱਤ ਉੱਥੇ ਰਹਿ ਰਹੇ ਆ ਸਾਨੂੰ ਪਾਣੀ ਹੈ ਹੀ ਸਮੱਸਿਆ ਜੀ ਸਾਲ ਹੋ ਗਏ ਕਈ ਕੰਨ ਸਾਲ ਲੰਮੇ ਟਾਈਮ ਤੋਂ ਰਹ ਰਹੇ ਆ 4-5 ਸਾਲ ਸਾਨੂੰ ਪਹਿਲੇ ਜੋ ਰਹ ਰਹੇ ਆ ਬਸੂਰ ਜੀ ਆਪ ਘਰਾਂ ਚ ਘੁੰਮ ਕੇ ਸਰਵੇ ਕਰ ਸਕਦੇ ਵੀ ਪਾਣੀ ਹੈਗਾ ਕਿ ਨਹੀਂ ਹੈਗਾ ਦੱਸਿਆ ਜਾ ਰਿਹਾ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦੀ ਦਿੱਕਤ ਆ ਤਾਂ ਵੀ ਕਿਸ ਤਰ੍ਹਾਂ ਘਰਾਂ ਦਾ ਗੁਜ਼ਾਰਾ ਹੁੰਦਾ ਹੈ ਜੀ ਵੀ ਯਾਰ ਐਦਾਂ ਜੀ ਕੋਈ ਕਈ ਵਾਰ ਤਾਂ ਧੂੜਾਂ ਤੋਂ ਭਰ ਕੇ ਲਿਆਉਂਦੇ ਆ ਕਈ ਵਾਰ ਸਾਡੇ ਕੋਲ ਗੁਰਦੁਆਰ ਸਾਹਿਬ ਆਸ਼ੀਰਦਾ ਉੱਥੋਂ ਭਰ ਕੇ ਲੈਂਦੇ ਆ ਕਿਵੇਂ گزارਾ ਹੁੰਦਾ ਇੰਨੀ ਦੂਰ ਦੂਰੋਂ ਤੁਸੀਂ ਕਰਦੇ ਹੋ ਪਾਣੀ ਢੋਕੇ ਲਿਆਣੇ ਹੋ ਸਰਦੀਆਂ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਨੇ ਤਾਂ ਅੱਗੇ ਹੁਣ ਗਰਮੀਆਂ ਦਾ ਮੌਸਮ ਵੀ ਸ਼ੁਰੂ ਹੋਣ ਵਾਲਾ ਹੈ ਫੇ ਕਿਸ ਤਰ੍ਹਾਂ گزارਾ ਹੋਏਗਾ ਜੀ ਇਹ ਦਿੱਕਤਾਂ ਤਾਂ ਪਿੱਛੇ ਵੀ ਚੱਲਦੇ ਆਏ ਆ ਜਿਸ ਤੋਂ ਆਪਣਾ ਪਿੱਛੇ ਹੋਈ ਹੈ ਜੇ ਹਨ ਇਦਾਂ ਦਾ ਗਾਂਵ ਚੱਲਣੇ ਪੈਣੇ ਕੀ ਲੱਗਦਾ ਸਰਕਾਰਾਂ ਖਾਸ ਕਰ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਆ ਸੁਧਾਰਾਂ ਨੂੰ ਲੈ ਕੇ ਪਿੰਡ ਚ ਹੋਇਆ ਨਹੀਂ ਸੁਧਾਰ ਤੁਹਾਡੀ ਇਸ ਸਮੱਸਿਆ ਦਾ ਤੁਸੀਂ ਉੱਥੇ ਤਾਂ ਵੀ ਪੁੱਛੇ ਸੀ ਰੂੜੀ ਸਾਹਿਬ ਤਾਂ ਵੀ ਪੁੱਛੇ ਅੱਜ ਕੋਈ ਸੁਨਵਾਈ ਨਹੀਂ ਕਿਸੇ ਪਾਸੇ ਹੋਈ ਕੀ ਕਰਨ ਲੱਗਦਾ ਕੋਈ ਰਾਜਨੀਤਿਕ ਤੁਹਾਡੇ ਨਾਲ ਰੰਜਿਸ਼ ਰੱਖੀ ਜਾ ਰਹੀ ਹੈ ਜਾਂ ਕਿਸੇ ਤੁਸੀਂ ਪਾਰਟੀਬਾਜ਼ੀ ਦੇ ਵਿਚਾਰ ਹੋ ਰਹੇ ਹੋ ਰੰਜਿਸ਼ ਹੋ ਰਹੀ ਹੈ ਕਿਸ ਗੱਲ ਦੀ ਰੰਜਿਸ਼ ਹੋ ਰਹੀ ਹੈ ਇਹ ਸਾਨੂੰ ਵੀ ਨਹੀਂ ਕੋਈ ਪਤਾ ਮਤਲਬ ਇੱਥੇ ਲੇਬਰ ਆਈ ਉਹ ਨਹੀਂ ਬੋੜੀ ਜਿੱਥੇ ਵੀ ਜਾਣਦੇ ਆ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋੜਦੇ ਆ ਪਰ ਪਾਣੀ ਨਹੀਂ ਅਈਦੇ ਆ ਇੱਥੇ ਸਾਨੂੰ ਇੱਥੇ ਰਹਿੰਦੇ ਨੂੰ 25 ਸਾਲ ਹੋ ਗਏ ਕੀ ਮੰਗ ਕਰਦੇ ਹਾਂ ਸਰਕਾਰ ਤੋਂ ਹਾਂਜੀ ਮੰਗ ਇਹੀ ਕਰਦੇ ਆ ਸਾਨੂੰ ਕੋਈ ਨਾਲ ਪਾਣੀ ਦਿੱਤਾ ਜਾਵੇ ਬਸ ਇਹੀ ਸਾਡੀ ਮੰਗ ਹੈ ਘਰਾਂ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਕਹਿੰਦੇ ਪਾਣੀ ਦੀ ਦਿੱਕਤ ਆਦਾ ਵੀ ਕਿਸ ਤਰ੍ਹਾਂ ਘਰਾਂ ਦਾ ਤੁਸੀਂ ਗੁਜ਼ਾਰਾ ਕਰਦੇ ਹੋ ਬਹੁਤ ਔਖਾ ਪਾਣੀ ਮੈਂ ਲਿਆਂਦੀ ਆ ਲੜਕੀ ਮੇਰੀ ਦੀਆਂ ਦੋ ਲੱਤਾਂ ਨਹੀਂ ਚੱਲਦੀਆਂ ਪੋਲੀਆ ਹੋਇਆ ਆ ਮੈਂ ਪਾਣੀ ਕਦੇ ਸਾਈਕਲ ਤੇ ਲਿਆਂਦੀਆਂ ਕਦੇ ਮੈਂ ਬਾਪੜੀ ਸਿਰ ਤੇ ਰੱਖ ਕੇ ਪਾਣੀ ਢੋਂਦੀਆਂ ਗੁਰਦੁਆਰੇ ਤੋਂ ਸਹਿੰਦਾ ਤਾਂ ਬਹੁਤ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਆ ਤੇ ਘੱਟ ਵੀ ਜਾਂਦੀਆਂ ਆ ਉਹ ਟੂਬਲਾਂ ਤੇ ਜਾਂਦੀਆਂ ਆ ਤੇ ਟੂਬਲੋਂ ਤਾਂ ਵੀ ਪਾਣੀ ਫੇਰ ਮੈਨੂੰ ਮਿਲਦਾ ਨਹੀਂ ਤੇ ਬਿਜਲੀ ਚੱਲ ਜਾਂਦੀ ਜਾਂ ਬੰਦ ਹੋ ਜਾਂਦਾ ਆ ਤੁਸੀਂ ਘਰ ਦੀਆਂ ਗ੍ਰਹਿਣੀਆਂ ਹੋ ਕਪੜੇ ਈੜਾ ਲੱਪਾ ਵੀ ਧੋਣੇ ਹੁੰਦੇ ਨੇ ਸਬਜ਼ੀਆਂ ਵੀ ਬਣਾਉਣੀਆਂ ਹੁੰਦੀਆਂ ਨੇ ਭਾਂਡੇ ਵੀ ਮਾਜੜੇ ਹੁੰਦੇ ਨੇ ਫੇ ਕਿਹੜੀ ਕਿਹੜੇ ਕਿਹੜੇ ਹਾਲਾਤਾਂ ਦੇ ਵਿੱਚ ਕਰਦੇ ਹੁ ਮੈਂ ਬਹੁਤ ਔਖੀ ਆ ਜੀ ਬਹੁਤ ਔਖੀ ਮੈਂ ਪਾਣੀ ਤਾਂ ਬਹੁਤ ਔਖੀ ਆ ਮੈਂ ਤਾਂ ਦੱਸੇ ਨਹੀਂ ਸਕਦੀ ਐਨਾ ਮੈਂ ਦੁਖੀ ਸਰਕਾਰਾਂ ਆਉਂਦੀਆਂ ਨੇ ਇਲੈਕਸ਼ਨ ਹੁਣ ਫੇਰ ਇਸ ਮਹੀਨੇ ਆਏ ਇਸ ਸਾਲ ਆ ਰਿਹਾ ਦੋ ਤਿੰਨ ਨਹੀਂ ਲੱਗਦਾ ਕਿ ਭਗਵੰਤ ਮਾਨ ਕਹਿੰਦੇ ਸੀਗੇ ਜੀ ਆਪਾਂ ਆਮ ਲੋਕਾਂ ਦੀ ਸਰਕਾਰ ਆ ਸਾਰਿਆਂ ਦੇ ਹੱਲ ਕਰ ਦਾਂਗੇ ਦੁੱਖ ਦੂਰ ਕਰ ਦਾਂਗੇ ਮੇਰੇ ਤਾਂ ਪਾਣੀ ਤਾਂ ਹੀ ਨਹੀਂ ਉਹ ਤਾਂ ਪੂਰਾ ਕੀਤਾ ਹੈ ਬੋਟਾ ਮੈਥੋਂ ਲੈ ਕੇ ਚਲ ਜਾਂਦੇ ਆ ਮਾ ਬਸ ਫਿਰ ਮੈਨੂੰ ਕੋਈ ਪੁੱਛਦਾ ਨਹੀਂ ਆ ਕਿ ਬੇ ਪਾਣੀ ਤੂੰ ਕਿੱਥੋਂ ਪਿੰਦੀ ਆ ਕਿੱਥੋਂ ਨਹੀਂ ਮੈਨੂੰ ਮਿਲਦਾ ਕਿ ਨਹੀਂ ਮਿਲਦਾ ਕੀ ਕਹਿਣਾ ਚਾਹੁੰਦੇ ਹੋ ਨਾ ਰਾਜਨੀਤਿਕ ਬਸ ਮੈਨੂੰ ਪਾਣੀ ਮਿਲਣਾ ਚਾਹੀਦਾ ਆ ਲੜਕੀ ਮੇਰੀ ਦੀ ਨੌਕਰੀ ਮਿਲਣੀ ਚਾਹੀਦੀ ਆ ਅੰਗਰੇਜ਼ੀ ਨੂੰ ਆ ਬੀਏ ਪੜੀ ਹੋਆ ਘਰਾਂ ਦੇ ਵਿੱਚ ਬੱਚੇ ਵੀ ਆ ਸਕੂਲ ਜਾਂਦੇ ਨੇ ਘਰ ਵਾਲਿਆਂ ਨੇ ਜਿਹੜੇ ਕੰਮ ਕਰਾ ਤੇ ਜਾਣਾ ਹੁੰਦਾ ਤਾਂ ਫਿਰ ਕਿਹਨਾ ਕਿਤੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹਾਂਜੀ ਭਾਜੀ ਯਾਨੀ ਕਿ ਪਾਣੀ ਦੀ ਯਾਨੀ ਬਹੁਤ ਜ਼ਿਆਦਾ ਪ੍ਰੋਬਲਮ ਆ ਸਾਨੂੰ ਯਾਨੀ ਕਿ ਅਸੀਂ ਕਹਿ ਨਹੀਂ ਸਕਦੇ ਹੈਗੇ ਬੱਚਿਆਂ ਨੂੰ ਵੀ ਕਈ ਵਾਰ ਮੂੰਹ ਧੋ ਕੇ ਸਾਨੂੰ ਸਕੂਲ ਭੇਜਣਾ ਪੈਂਦਾ ਆ ਕਿਉਂਕਿ ਪਾਣੀ ਨਹੀਂ ਹੁੰਦਾ ਪ੍ਰੋਬਲਮ ਨਹੀਂ ਹੁੰਦੀ ਹਨਾ ਤਾਂ ਕੱਪੜੇ ਧੋਣ ਦੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ ਸਾਨੂੰ ਤਾਂ ਫਿਰ ਸਾਨੂੰ ਜਿੱਦਾਂ ਟੂਬਲਾਂ ਤੋਂ ਲਿਆਉਣਾ ਪੈਂਦਾ ਪਾਣੀ ਗੁਰਦੁਆਰੇ ਤੋਂ ਲਿਆਉਣਾ ਪੈਂਦਾ ਆ ਬਹੁਤ ਦਿੱਕਤ ਆ ਪਾਣੀ ਦੀ ਕਿ ਤੁਸੀਂ ਦੱਸ ਰਹੇ ਸੀਗੇ ਕਿ ਪਾਣੀ ਦੇ ਦੁੱਖੋ ਰਿਸ਼ਤੇਦਾਰਾਂ ਨੇ ਵੀ ਆਣਾ ਛੱਡ ਦਿੱਤਾ ਕਿ ਪਾਣੀ ਤਾਂ ਥੋੜੇ ਹੁੰਦਾ ਨਹੀਂ ਘਰਾਂ ਕਿ ਕਰਨਾ ਪਾਜੀ ਪਾਜੀ ਸਾਡੇ ਕੋਈ ਰਿਸ਼ਤੇਦਾਰ ਨਹੀਂ ਆਂਦਾ ਹੈਗਾ ਕਿਉਂਕਿ ਸਾੜ ਤਾਂ ਆਂਡੀ ਗਵਾਂਡੀ ਨੂੰ ਜਿਵੇਂ ਅਸੀਂ ਪੀਣ ਨੂੰ ਪਾਣੀ ਕਹੀ ਨਾ ਸਾਡਾ ਦਿਲ ਕਰਦਾ ਕਿ ਅਸੀਂ ਉਹਨਾਂ ਨੂੰ ਪੜਾਈ ਪਰ ਸਾਡੇ ਕੋਲ ਉਹ ਵੀ ਪਾਣੀ ਨਹੀਂ ਹੁੰਦਾ ਪਲਾਂਣ ਵਾਸਤੇ ਵੀ ਕਿਸੇ ਨੂੰ ਹਨਾ ਦੇਖੋ ਤੁਸੀਂ ਇੰਨੀ ਦੁਨੀਆ ਪਹੁੰਚਾਰਦੀ ਐ ਕਿ ਪਾਣੀ ਨਹੀਂ ਮਿਲਦਾ ਇਤੋਂ ਵੱਡੀ ਹੋਰ ਕੀ ਦੁੱਖ ਹੋ ਸਕਦਾ ਸਾਨੂੰ ਅੱਜ 75 ਸਾਲ ਹੋ ਗਏ ਸਾਡਾ ਦੇਸ਼ ਆਜ਼ਾਦ ਹੋਇਆ ਨੂੰ ਬਹੁਤ ਵੱਡੇ ਵੱਡੇ ਚੰਨ ਤੇ ਪਹੁੰਚਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਪਰ ਇੱਥੇ ਘਰਾਂ 'ਚ ਪਾਣੀ ਨਹੀਂ ਪਹੁੰਚਿਆ ਅਜੇ ਤੱਕ ਅਸੀਂ ਤਾਂ ਖੁਦ ਗੁਰਦੁਆਰੇ ਦੇ ਨੇੜੇ ਬੈਠੇ ਬਾਜੀ ਮਾਲ ਪਰ ਸ਼ਹਿਰ ਵਾ ਇੱਥੇ ਨੇੜੇ ਬੈਠੇ ਅਸੀਂ ਫਿਰ ਵੀ ਅਸੀਂ ਭੁੱਖੇ ਤੇ ਆਏ ਬੈਠੇ ਹੱਥ ਤੇ ਆਏ ਪਾਣੀ ਤੋਂ ਇਹ ਤਾਂ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ ਹਨਾ ਦੇਖੋ ਗੁਰਦੁਆਰਾ ਸਾਹਿਬ ਸਾਡੇ ਕੋਲ ਵਾ ਅਸੀਂ ਅਰਦਾਸਾ ਕਰਦੇ ਆਂ ਮਹਾਰਾਜ ਅੱਗੇ ਫੇਰ ਵੀ ਸਾਨੂੰ ਪਤਾ ਨਹੀਂ ਕਿੱਥੇ ਨਾ ਕਿੱਥੇ ਸਾਨੂੰ ਡੱਕ ਪੈਦੀ ਪਾਣੀ ਦੀ ਹਨਾ ਕੀ ਕਹਿਣਾ ਚਾਹੁੰਦੇ ਆਂ ਸਰਕਾਰਾਂ ਨੂੰ ਬਹੁਤ ਜਿਹੜੇ ਦਾਅਵੇ ਕਰਦੀਆਂ ਸਰਕਾਰਾਂ ਨੂੰ ਅਸੀਂ ਕੀ ਕਹਿਣਾ ਚਾਹੁੰਦੇ ਆਂ ਅਸੀਂ ਤਾਂ ਐਨੇ ਦੁਖੀ ਆਂ ਨਾ ਕਿ ਅਸੀਂ ਤਾਂ ਜਿਹੜਾ ਕੋਈ ਵੋਟ ਮੰਗਣਾ ਆਂਗਾ ਨਾ ਅਸੀਂ ਉਹਨਾਂ ਨੂੰ ਸ਼ਰੇਆਮ ਗਾਲਾਂ ਕੱਢਾਂਗੇ ਠੀਕ ਜੇ ਸਾਨੂੰ ਨਾ ਪਾਣੀ ਮਿਲਿਆ ਨਾ ਅਸੀਂ ਤਾਂ ਸ਼ਰੇਆਮ ਫਿਰ ਬੀਬੀਆਂ ਨੇ ਨਾ ਫਿਰ ਆਪਣੇ ਆਈ ਤੇ ਆ ਜਾਣਾ ਫਿਰ ਬਹੁਤ ਕੁਝ ਕਰ ਸਕਦੀਆਂ